ਊੜੇ, ਐੜੇ ਤੇ ਈੜੀ ਦੇ ਨਾਲ ਛੱਤ ਨੂੰ ਸਜਾ ਲਿਆ। ਮੈਨੂੰ ਦੇਵੋ ਜੀ ਵਧਾਈਆਂ, ਮੈਂ ਅੱਖਰਾਂ ਦਾ ਘਰ ਪਾ ਲਿਆ। ਮੈਨੂੰ ਦੇਵੋ ਜੀ ਵਧਾਈਆਂ, ਮੈਂ ਅੱਖਰਾਂ ਦਾ ਘਰ ਪਾ ਲਿਆ। ਅੱਜ ਦੇ ਇਸ ਪ੍ਰੋਗਰਾਮ ਦੇ ਵਿੱਚ ਪਹੁੰਚੇ ਹੋਏ ਸਾਰੇ ਹੀ ਦੂਰ ਅੰਦੇਸ਼ੀ ਸੋਚ ਵਾਲੇ ਸੱਜਣਾਂ ਦਾ ਸਵਾਗਤ। ਖਾਸ ਤੌਰ ਤੇ ਸਾਹਿਤ ਦੇ ਪ੍ਰਤੀ ਮੋਹ, ਆਪਣੀ ਮਿੱਟੀ ਦੇ ਨਾਲ ਮੋਹ, ਸਾਡੇ ਅੱਜ ਦੇ ਮੁੱਖ ਮਹਿਮਾਨ ਸੁੱਖੀ ਬਾਠ ਜੀ ਸਾਡੇ ਵਿਚਕਾਰ। ਵੈਸੇ ਤਾਂ ਜੇਕਰ ਮੈਂ ਗੱਲ ਕਰਾਂ ਤਾਂ ਸੁੱਖੀ ਬਾਠ ਜੀ ਕਿਸੇ ਵੀ ਜਾਣ ਪਹਿਚਾਣ ਦੇ ਮੁਹਤਾਜ ਨਹੀਂ। ਲੱਖਾਂ ਵਿਦਿਆਰਥੀ, ਹਾਲ ਹੀ ਦੇ ਵਿੱਚ ਸੰਗਰੂਰ ਦੇ ਵਿੱਚ ਇੱਕ ਵੱਡਾ ਪ੍ਰੋਗਰਾਮ ਉਲੀਕਿਆ ਗਿਆ ਤੇ ਲੱਖਾਂ ਹੀ ਵਿਦਿਆਰਥੀਆਂ ਨੂੰ ਸਾਹਿਤ ਦੇ ਨਾਲ ਜੋੜਿਆ। ਇਹਨਾਂ ਦਾ ਇਹ ਉਪਰਾਲਾ, ਜਦੋਂ ਅਸੀਂ ਕਹਿੰਦੇ ਨੇ ਕਿ ਅਸੀਂ ਲਿਖ ਲੈਂਦੇ ਹਾਂ, ਪਾਠਕਾਂ ਦੀ ਗਿਣਤੀ ਘੱਟ ਹੁੰਦੀ ਹੈ, ਪਰ ਮੈਨੂੰ ਲੱਗਦਾ ਹੈ ਕਿ ਜਦੋਂ ਅਸੀਂ ਆਪਣੇ ਬੱਚਿਆਂ ਨੂੰ ਸੋਸ਼ਲ ਮੀਡੀਆ ਤੋਂ ਹਟਾ ਕੇ ਲਿਖਣ ਵਾਲੇ ਪਾਸੇ ਲੈ ਜਾਵਾਂਗੇ ਤਾਂ ਉਦੋਂ ਪਾਠਕਾਂ ਦੀ ਗਿਣਤੀ ਵੀ ਵੱਧ ਜਾਵੇਗੀ। ਅੱਜ ਇਸ ਮੰਚ ਤੋਂ ਸਾਡੇ ਵਿਚਕਾਰ ਬਹੁਤ ਹੀ ਸੂਝਵਾਨ ਸੱਜਣ ਜਸਵੀਰ ਰਾਣਾ ਜੀ, ਕਹਾਣੀ ਵਿਸ਼ਲੇਸ਼ਕ, ਮੈਡਮ ਦੀਪਤੀ ਬਬੂਟਾ ਜੀ, ਜਿਨ੍ਹਾਂ ਨੂੰ ਹਾਲ ਹੀ ਦੇ ਵਿੱਚ ਇੱਕ ਬਹੁਤ ਵੱਡਾ ਜਿਹੜਾ ਹੈਗਾ ਅਵਾਰਡ ਮਿਲਿਆ। ਗੱਬੀ ਭਾਜੀ, ਪਹਿਲੀ ਵਾਰੀ ਇਹਨਾਂ ਨੂੰ ਮਿਲਣ ਦਾ ਜਿਹੜਾ ਹੈਗਾ ਮੌਕਾ ਮਿਲਿਆ ਹੈਗਾ, ਪਰ ਬਾਖੂਬ। ਨਾਲ ਹੀ ਮੈਂ ਗੱਲ ਕਰਾਂ ਬਹਾਦਰ ਸਿੰਘ ਗੋਸਲ ਜੀ, ਜਿਨ੍ਹਾਂ ਦੇ ਸਾਹਿਤ ਦੇ ਪ੍ਰਤੀ ਇੰਨਾ ਕੁ ਜ਼ਿਆਦਾ ਮੋਹ ਹੈ ਕਿ ਹੁਣ ਤੱਕ 106 ਕਿਤਾਬਾਂ ਲਿਖ ਚੁੱਕੇ ਨੇ ਤੇ ਮੈਨੂੰ 106 ਅੱਖਰ ਲਿਖਣੇ ਵੀ ਔਖੇ ਲੱਗਦੇ ਸੀ ਜਦੋਂ ਕਿਤਾਬ ਦੀ ਸ਼ੁਰੂਆਤ ਕੀਤੀ ਸੀ। ਨਾਲ ਹੀ ਬਲਕਾਰ ਸਿੱਧੂ ਜੀ, ਲਗਾਤਾਰ ਕਈ ਮੰਚਾਂ ਦੇ ਉੱਤੋਂ ਤੁਸੀਂ ਇਹਨਾਂ ਨੂੰ ਹਾਜ਼ਰੀ ਲਗਾਉਂਦੇ ਦੇਖਦੇ ਹੋ। ਗੱਬੀ ਜੀ, ਮੈਂ ਤੁਹਾਡੀ ਗੱਲ ਦੇ ਨਾਲ ਸਹਿਮਤ ਹਾਂ ਕਿ ਹਰਦੀਪ ਦੀਆਂ ਕਹਾਣੀਆਂ ਦੇ ਪਾਤਰ ਸ਼ਮਸ਼ਾਨ ਘਾਟ ਵੱਲ ਨੂੰ ਜਾਂਦੇ ਨੇ। ਹਰਦੀਪ ਦੀਆਂ ਕਹਾਣੀਆਂ ਦੀਆਂ ਪਾਤਰ ਕੁੜੀਆਂ ਬੋਲਦੀਆਂ ਨੇ। ਉਹਦੇ ਪਿੱਛੇ ਇੱਕ ਬਹੁਤ ਵੱਡਾ ਰੀਜ਼ਨ ਹੈ ਤੇ ਉਹ ਰੀਜ਼ਨ ਇਹ ਹੈ ਕਿ ਗੂੰਗੀ ਬੋਲੀ ਬਣ ਕੇ ਰਹਿਣ ਦੀ ਸਲਾਹ ਦਿੰਦੇ ਨੇ, ਕਫਨ 'ਚ ਤੋਲ ਕੇ ਜੱਗ ਵਾਲੇ ਔਰਤ ਨੂੰ ਉਸਦੇ ਚਾ ਦਿੰਦੇ ਨੇ। ਪੇਕਾ ਘਰ ਵੀ ਬੇਗਾਨਾ ਤੇ ਸਹੁਰਾ ਘਰ ਵੀ ਬੇਗਾਨਾ, ਬਿਨ ਪੁੱਛੇ ਹੀ ਕਿਸੇ ਨਾਲ ਵੀ ਵਿਆਹ ਦਿੰਦੇ ਨੇ। ਬੇਸ਼ੱਕ ਸਮਾਂ ਬਦਲਿਆ ਹੈ, ਔਰਤ ਦੀ ਸਥਿਤੀ ਬਦਲੀ ਹੈ। ਹਰਦੀਪ ਦੀਆਂ ਕਹਾਣੀਆਂ ਦੇ ਪਾਤਰ ਤੁਸੀਂ, ਇਹ ਪਹਿਲੀ ਪੁਸਤਕ ਸੀ, ਬਹੁਤ ਗਲਤੀਆਂ ਹੋ ਜਾਂਦੀਆਂ ਨੇ, ਸਿਰ ਮੱਥੇ ਸਵੀਕਾਰ ਕਰਦੀ ਹਾਂ ਕਿ ਉਹ ਗਲਤੀਆਂ ਜਿਹੜੀਆਂ ਹੋਈਆਂ ਨੇ ਕਿਤੇ ਨਾ ਕਿਤੇ, ਕਿਉਂਕਿ ਅਸੀਂ ਜਦੋਂ ਸਿੱਖਣ ਦੀ ਜਿਹੜੀ ਚਾਹ ਹੈਗੀ ਉਸ ਜਦੋਂ ਸਾਡੇ ਅੰਦਰ ਹੁੰਦੀ ਹੈ ਤੇ ਅਸੀਂ ਉਸ ਪਾਸੇ ਵੱਲ ਨੂੰ ਵਧਾਂਗੇ। ਤੇ ਖਾਸ ਤੌਰ ਤੇ ਜਦੋਂ ਸੁੱਖੀ ਬਾਠ ਜੀ ਵਰਗੀਆਂ ਸ਼ਖਸੀਅਤਾਂ ਸਾਡੇ ਵਿਚਕਾਰ ਨੇ, ਇਹਨਾਂ ਨੂੰ ਕੰਮ ਕਰਦਿਆਂ ਮੈਂ ਦੇਖਿਆ ਹੈ, ਇਹਨਾਂ ਦਾ ਉਹ ਮੈਂ ਤਰੀਕਾ ਦੇਖਿਆ ਹੈ। ਇਹਨਾਂ ਦੇ ਇੰਨੇ ਕੁ ਪ੍ਰੋਗਰਾਮ ਨੇ ਜਦੋਂ ਇੱਥੇ ਆਏ ਹੋਏ ਨੇ ਇੰਡੀਆ ਦੇ ਵਿੱਚ, ਮੈਨੂੰ ਲੱਗਦਾ ਉਸ ਦੇ ਬਾਵਜੂਦ ਜੇਕਰ ਮੈਨੂੰ ਇਹਨਾਂ ਨੇ ਸਮਾਂ ਦਿੱਤਾ ਏ, ਜਿਸ ਤਰ੍ਹਾਂ ਜਗਜੀਤ ਕੌਰ ਕਾਹਲੋਂ ਮੈਮ ਨੇ ਕਿਹਾ ਸੀ, ਮੇਰੇ ਮਦਰ ਮੈਂ ਕਹਾਂਗੀ ਕਿ ਮੈਨੂੰ ਉਹ ਆਸ਼ੀਰਵਾਦ ਦਿੰਦੇ ਨੇ ਕਿ ਮੇਰੇ ਨਾਲ ਇੱਕ ਪਾਵਰ ਚੱਲਦੀ ਆ। ਇਹ ਸ਼ਾਇਦ ਕੋਈ ਪਾਵਰ ਹੀ ਸੀ ਕਿ ਤੁਸੀਂ ਸਾਰੇ ਅੱਜ ਇੱਥੇ ਬੈਠੇ ਹੋਏ ਹੋ। ਨਹੀਂ ਤਾਂ ਕਹਿੰਦੇ ਜੀ ਕਿਹਦੇ ਕੋਲ ਸਮਾਂ ਏ, ਕੌਣ ਕਿਸੇ ਨੂੰ ਸੁਣਦਾ ਏ, ਕੌਣ ਕਿਸੇ ਦੀ ਗੱਲ ਕਰਦਾ ਏ, ਕਿਸੇ ਦੇ ਕੋਲ ਸਮਾਂ ਨਹੀਂ ਹੈ। ਅੱਜ ਦੀ ਦੌੜ ਭੱਜ ਦੀ ਜ਼ਿੰਦਗੀ ਦੇ ਵਿੱਚ ਅਸੀਂ ਸਾਰੇ ਹੀ ਆਪੋ ਆਪਣੇ ਆਪ ਦੇ ਵਿੱਚ ਵਿਅਸਤ ਹਾਂ, ਲੇਕਿਨ ਸਾਡੇ ਆਲੇ ਦੁਆਲੇ ਕਿੰਨੀਆਂ ਕਹਾਣੀਆਂ। ਅਸੀਂ ਚੱਲਦੇ ਹਾਂ ਤਾਂ ਨਾਲ ਨਾਲ ਇੱਕ ਕਹਾਣੀ ਚੱਲਦੀ ਹੈ। ਇਨਸਾਨ ਜਨਮ ਲੈਂਦਾ ਏ ਤਾਂ ਇੱਕ ਕਹਾਣੀ ਤੋਂ ਉਸ ਦੀ ਸ਼ੁਰੂਆਤ ਹੁੰਦੀ ਹੈ, ਫਿਰ ਜਦੋਂ ਸ਼ਮਸ਼ਾਨ ਘਾਟ ਪਹੁੰਚਦਾ ਏ ਤਾਂ ਉਦੋਂ ਵੀ ਉਹਦੀ ਇੱਕ ਕਹਾਣੀ ਹੁੰਦੀ ਹੈ। ਕਿੰਨੀਆਂ ਕਹਾਣੀਆਂ ਦੇ ਵਿੱਚੋਂ ਗੁਜ਼ਰਦਾ ਹੋਇਆ ਇਨਸਾਨ ਨਿਕਲਦਾ ਏ। ਮੇਰੀ ਇੱਕ ਕਹਾਣੀ ਹੈ, ਲਾਸ਼ਾਂ ਕਦੇ ਨਹੀਂ ਬੋਲਦੀਆਂ। ਉਹਦੇ ਬਾਬਤ ਵੈਸੇ ਮੈਂ ਗੱਲ ਕਰਾਂ ਤਾਂ ਕਹਾਣੀਆਂ ਤਾਂ ਚਲੋ ਲਿਖ ਦਿੱਤੀਆਂ, ਮੇਰੀ ਅੰਦਰਲੀ ਜਿਹੜੀ ਕਲਮ ਆ ਉਹ ਹਮੇਸ਼ਾ ਕਵਿਤਾ ਜਿਹੜੀ ਉਹਦੇ ਚੋਂ ਨਿਕਲਦੀ ਹੈ। ਤੇ ਉਹਦੇ ਬਾਬਤ ਰਾਤੀ ਲਿਖੀਆਂ ਬਲਜਿੰਦਰ ਕੌਰ ਭੈਣ ਨੇ, ਮੈਨੂੰ ਲੱਗਦਾ ਕਹਿੰਦੇ ਨੇ ਕਿ ਔਰਤ ਔਰਤ ਦੀ ਦੁਸ਼ਮਣ ਹੁੰਦੀ ਹੈ। ਬਾਠ ਸਾਹਿਬ, ਤੁਹਾਡੇ ਕੋਲ ਹੀਰਾ ਹੈ ਬਲਜਿੰਦਰ। ਤੁਹਾਡੇ ਪ੍ਰੋਜੈਕਟ ਦੇ ਵਿੱਚ ਜਿੰਨੇ ਵਧੀਆ ਤਰੀਕੇ ਦੇ ਨਾਲ ਬਲਜਿੰਦਰ ਕੰਮ ਕਰ ਰਹੀ ਆ, ਜਾਂ ਜਿੰਨੇ ਵੀ ਪ੍ਰੋਜੈਕਟ ਦੇ ਵਿੱਚ ਤੁਹਾਡੇ ਨਾਲ ਲੋਕ ਲੱਗੇ ਹੋਏ ਨੇ, ਉਹਨਾਂ ਦੇ ਵਿੱਚੋਂ ਇੱਕ ਬਾਖੂਬ, ਇੱਕ ਸੋਹਣਾ ਜਿਹੜਾ ਹੈਗਾ ਹੀਰਾ ਹੈਗਾ ਬਲਜਿੰਦਰ। ਮੈਨੂੰ ਲੱਗਦਾ ਕਿ ਮੈਨੂੰ ਆਪਣੇ ਇਸ ਪ੍ਰੋਗਰਾਮ ਦੇ ਪ੍ਰਤੀ ਓਨੀ ਚਿੰਤਾ ਨਹੀਂ ਸੀ, ਦੋ ਰਾਤਾਂ ਤੋਂ ਨਹੀਂ ਸੋਈ ਮੇਰੀ ਭੈਣ। ਹਰਦੀਪ ਇਹ ਹੋ ਗਿਆ, ਹਰਦੀਪ ਉਹ ਹੋ ਗਿਆ, ਮੈਨੂੰ ਦੱਸੋ, ਮੈਨੂੰ ਦੱਸੋ। ਗੋਸਲ ਸਾਹਿਬ ਦਾ ਫੋਨ ਆਉਂਦਾ ਏ, ਬੇਟਾ ਦੱਸੋ ਕੋਈ ਕੰਮ। ਤੇ ਇਹ ਪਾਵਰ ਨਹੀਂ ਤਾਂ ਹੋਰ ਕੀ ਆ? ਆ ਜਿਹੜਾ ਪੋਸਟਰ ਅੱਜ ਅਸੀਂ ਪਿੱਛੇ ਲੱਗਿਆ ਹੋਇਆ ਦੇਖ ਰਹੇ ਹਾਂ, ਇਹ ਫਲੈਕਸ ਵੀ ਆ ਕੇ ਮੈਂ ਨਹੀਂ ਲਗਾਈ। ਜਦੋਂ ਸਾਡੇ ਵਿਚਕਾਰ ਅਜਿਹੀਆਂ ਸ਼ਖਸੀਅਤਾਂ ਬੈਠੀਆਂ ਹੋਣ ਜਿਨ੍ਹਾਂ ਨੇ ਆ ਕੇ ਫਲੈਕਸ ਵੀ ਆਪ ਲਾਈ ਹੋਵੇ, ਤਾਂ ਕੀ ਮੇਰੇ ਨਾਲ ਪਾਵਰ ਨਹੀਂ ਚੱਲਦੀ? ਮੈਂ ਮੰਨਦੀ ਹਾਂ, ਮੇਰਾ ਉਸ ਵਾਹਿਗੁਰੂ ਦੇ ਵਿੱਚ ਵਿਸ਼ਵਾਸ ਹੈ ਤੇ ਮੇਰਾ ਇਹ ਵਿਸ਼ਵਾਸ ਹੈ ਕਿ ਉਹ ਪਾਵਰ ਮੈਨੂੰ ਕਿਤੇ ਨਾ ਕਿਤੇ, ਉਹ ਮੈਨੂੰ ਜਿਹੜੀ ਚੀਜ਼ ਰਾਤ ਨੂੰ ਸੌਣ ਨਹੀਂ ਦਿੰਦੀ, ਜਿਹੜੀ ਮੇਰੀ ਕਲਮ ਉਹ ਉੱਕਰਦੀ ਆ, ਉਹਦੇ ਵਿੱਚ ਉਹ ਸ਼ਬਦ ਨੇ ਕਿ ਅੱਧੀ ਰਾਤੀ ਰੂਹਾਂ ਦੇ ਵਿਰਲਾਪ ਮੈਨੂੰ ਸੁਨੇਹਾ ਘੱਲਦੇ, ਜਿਉਂਦੀਆਂ ਲਾਸ਼ਾਂ ਦੇ ਕਦੇ ਸਿਵੇ ਨਹੀਂ ਬਲਦੇ। ਅੱਧੀ ਰਾਤੀ ਰੂਹਾਂ ਦੇ ਵਿਰਲਾਪ ਮੈਨੂੰ ਸੁਨੇਹੇ ਘੱਲਦੇ, ਜਿਉਂਦੀਆਂ ਲਾਸ਼ਾਂ ਦੇ ਕਦੇ ਸਿਵੇ ਨਹੀਂ ਬਲਦੇ। ਜਿਉਂਦੀਆਂ ਲਾਸ਼ਾਂ ਤੁਰੀਆਂ ਫਿਰਦੀਆਂ ਨੇ ਚੁੱਪਚਾਪ, ਜਿਉਂਦੀਆਂ ਲਾਸ਼ਾਂ ਦੇ ਚਿਹਰੇ ਤੇ ਨਾ ਹੁੰਦੀ ਖੁਸ਼ੀ, ਨਾ ਹੁੰਦੇ ਅੱਖਾਂ ਵਿੱਚ ਹੰਝੂ ਤੇ ਵਿਰਲਾਪ। ਹਾਂ, ਹੰਢਾਉਂਦੀਆਂ ਜ਼ਰੂਰ ਨੇ ਤਮਾਮ ਉਮਰ ਸੰਤਾਪ। ਜਿਉਂਦੀਆਂ ਲਾਸ਼ਾਂ ਦੇ ਕਾਤਲ ਹੁੰਦੇ ਨੇ ਜ਼ਿਆਦਾਤਰ ਆਪਣੇ ਹੀ ਮਾਮੇ, ਚਾਚੇ, ਤਾਏ ਤੇ ਕਈ ਵਾਰੀ ਸਕੇ ਬਾਪ।
ਰਿਸ਼ਤਿਆਂ ਨੂੰ ਨੋਚਣ ਤੋਂ ਬਘਿਆੜ ਨਹੀਂ ਟਲਦੇ, ਰਿਸ਼ਤਿਆਂ ਨੂੰ ਨੋਚਣ ਤੋਂ ਬਘਿਆੜ ਨਹੀਂ ਟਲਦੇ। ਅੱਧੀ ਰਾਤੀ ਰੂਹਾਂ ਦੇ ਵਿਰਲਾਪ ਮੈਨੂੰ ਸੁਨੇਹੇ ਘੱਲਦੇ, ਜਿਉਂਦੀਆਂ ਲਾਸ਼ਾਂ ਦੇ ਕਦੇ ਸਿਵੇ ਨਹੀਂ ਬਲਦੇ, ਜਿਉਂਦੀਆਂ ਲਾਸ਼ਾਂ ਦੇ ਕਦੇ ਸਿਵੇ ਨਹੀਂ ਬਲਦੇ। ਜਿਉਂਦੀਆਂ ਲਾਸ਼ਾਂ ਦੇ ਸਰੀਰ ਅੱਗ ਵਿੱਚ ਨਹੀਂ ਸੜਦੇ, ਪਰ ਉਹ ਧੁਰ ਅੰਦਰੋਂ ਸੜ ਜਾਂਦੀਆਂ ਨੇ। ਜਿਉਂਦੀਆਂ ਲਾਸ਼ਾਂ ਦੀ ਸਰੀਰਕ ਮੌਤ ਨਹੀਂ ਹੁੰਦੀ, ਪਰ ਉਹਨਾਂ ਦੀਆਂ ਰੂਹਾਂ ਮਰ ਜਾਂਦੀਆਂ ਨੇ। ਰੁਕਦੇ ਨਹੀਂ ਉਦੋਂ ਕਲਮ ਦੇ ਹੰਝੂ, ਲਾਸ਼ਾਂ ਦੇ ਜਦ ਪਰਛਾਵੇਂ ਚੱਲਦੇ। ਅੱਧੀ ਰਾਤ ਰੂਹਾਂ ਦੇ ਵਿਰਲਾਪ ਮੈਨੂੰ ਸੁਨੇਹੇ ਘੱਲਦੇ, ਜਿਉਂਦੀਆਂ ਲਾਸ਼ਾਂ ਦੇ ਕਦੇ ਸਿਵੇ ਨਹੀਂ ਬਲਦੇ, ਜਿਉਂਦੀਆਂ ਲਾਸ਼ਾਂ ਦੇ ਕਦੇ ਸਿਵੇ ਨਹੀਂ ਬਲਦੇ। ਸ਼ਾਇਦ ਮੇਰੀ ਕਹਾਣੀ ਦੀਆਂ ਪਾਤਰ, ਮੇਰੀ ਕਹਾਣੀ ਦੀਆਂ ਔਰਤਾਂ ਸਿਵਿਆਂ ਤੱਕ ਇਸ ਕਰਕੇ ਪਹੁੰਚੀਆਂ, ਉਹਨਾਂ ਨੇ ਸ਼ਾਇਦ ਬਗਾਵਤ ਇਸ ਕਰਕੇ ਨਹੀਂ ਕੀਤੀ ਕਿਉਂਕਿ ਸਾਡੇ ਸਮਾਜ ਦੀ ਮੁੱਦਤ ਤੋਂ, ਸਦੀਆਂ ਤੋਂ ਇੱਕ ਰੀਤ ਚੱਲਦੀ ਆਂਦੀ ਰਹੀ, ਸਾਨੂੰ ਯਾਦ ਹੋਣੀ ਆ ਸਤੀ ਪ੍ਰਥਾ। ਬੇਸ਼ੱਕ ਅੱਜ ਜਿਹੜੀ ਸਤੀ ਪ੍ਰਥਾ ਅਸੀਂ ਸਰੀਰਕ ਤੌਰ ਤੇ ਉੱਤੇ ਖਤਮ ਕਰ ਦਿੱਤੀ ਹੈ, ਪਰ ਜਿਹੜੀ ਸਾਡੀ ਐਨਜੀਓ ਚੱਲਦੀ ਹੈ ਦਿਸ਼ਾ ਵੂਮਨ ਵੈਲਫੇਅਰ ਟਰਸਟ, ਉਹਦੇ ਬਿਹਾਫ ਦੇ ਉੱਤੇ ਜਿੰਨੀਆਂ ਧੀਆਂ, ਜਿੰਨੀਆਂ ਭੈਣਾਂ, ਜਿੰਨੀਆਂ ਔਰਤਾਂ ਮੇਰੇ ਸੰਪਰਕ ਦੇ ਵਿੱਚ ਆਉਂਦੀਆਂ ਨੇ, ਉਹਨਾਂ ਦੀਆਂ ਉਹ ਕਹਾਣੀਆਂ ਜਿਹੜੀਆਂ ਮੈਂ ਬਾਖੂਬੀ ਉਹਨਾਂ ਦਾ ਚਿੱਤਰਨ ਇਸ ਪੁਸਤਕ ਦੇ ਵਿੱਚ ਕੀਤਾ ਹੈ। ਰੱਬ ਦੀ ਕਚਹਿਰੀ ਦੇ ਵਿੱਚ ਮੈਂ ਉਸ ਧਰਮੀ ਬੰਦੇ ਦਾ ਜ਼ਿਕਰ ਕੀਤਾ ਏ, ਉਹ ਧਰਮੀ ਬੰਦਾ ਜਿਹੜਾ ਇੱਕ ਲੜਕੀ ਦੇ ਨਾਲ ਜਦੋਂ ਪਿਆਰ ਹੋ ਜਾਂਦਾ ਏ ਤਾਂ ਕਿਵੇਂ ਉਹਦੇ ਉੱਤੇ ਆਪਣੀ ਸਾਰੀ ਦੌਲਤ ਨਿਛਾਵਰ ਕਰ ਦਿੰਦਾ ਏ, ਆਪਣੇ ਘਰ ਪਰਿਵਾਰ ਨੂੰ ਨਿਛਾਵਰ ਕਰ ਦਿੰਦਾ ਏ। ਪਰ ਔਰਤ, ਜਿੱਥੇ ਅਸੀਂ ਕਹਿੰਦੇ ਆ ਨਾ, ਮਾਫੀ ਚਾਹਾਂਗੀ ਪਰ ਸੱਚਾਈ ਹੈ, ਅੱਜ ਰੀਲਾਂ ਦੇ ਪਿੱਛੇ ਸੋਸ਼ਲ ਮੀਡੀਆ ਦੇ ਉੱਤੇ ਜਿਸ ਤਰੀਕੇ ਦੇ ਨਾਲ ਮੇਰੀਆਂ ਭੈਣਾਂ ਵਿਚਰ ਰਹੀਆਂ ਨੇ, ਉੱਥੇ ਨਾਮੋਸ਼ੀ ਹੁੰਦੀ ਹੈ ਮੈਨੂੰ। ਮੈਨੂੰ ਸ਼ਰਮ ਆਉਂਦੀ ਹੈ ਜਦੋਂ ਉਹ ਰੀਲਾਂ ਨੂੰ ਅਸੀਂ ਦੇਖਦੇ ਹਾਂ। ਸਿਰਫ ਤੇ ਸਿਰਫ ਵਿਊਜ਼ ਲੈਣ ਦੇ ਚੱਕਰ ਦੇ ਵਿੱਚ, ਸਿਰਫ ਤੇ ਸਿਰਫ ਅੱਗੇ ਵਧਣ ਦੇ ਚੱਕਰ ਵਿੱਚ ਅਸੀਂ ਆਪਣੀਆਂ ਨੈਤਿਕ ਕਦਰਾਂ ਕੀਮਤਾਂ ਨੂੰ ਕਿਸ ਕਦਰ ਜਿਹੜਾ ਹੈਗਾ ਗਵਾ ਦਿੱਤਾ। ਉਹ ਬਾਖੂਬੀ ਅੱਜ ਦੀ ਔਰਤ ਸਮਝਦੀ ਵੀ ਆ, ਪਹਿਚਾਣਦੀ ਵੀ ਆ, ਪਰ ਹਾਂ, ਜਦੋਂ ਅਸੀਂ ਇੱਕ ਜਿੱਦ ਫੜ ਲਈ ਕਿ ਅਸੀਂ ਜਿਹੜਾ ਹੈਗਾ ਮਰਦ ਦੇ ਬਰਾਬਰ ਚੱਲਣਾ ਹੈ। ਪਰ ਮੈਂ ਆਪਣੀਆਂ ਭੈਣਾਂ ਦੇ ਨਾਲ ਇਹ ਗੱਲ ਕਰਾਂਗੀ, ਆਖਿਰਕਾਰ ਕਿਉਂ ਅਸੀਂ ਮਰਦ ਦੇ ਬਰਾਬਰ ਕਿਉਂ ਚੱਲਣਾ ਹੈ? ਬੇਸ਼ੱਕ ਸਾਨੂੰ ਉਸ ਪਰਮ ਪਿਤਾ ਨੇ ਉਹ ਬਖਸ਼ਿਸ਼ ਦਿੱਤੀ ਹੈ, ਉਹ ਹਿੰਮਤ ਦਿੱਤੀ ਆ, ਉਹ ਸ਼ਕਤੀ ਦਿੱਤੀ ਆ ਕਿ ਅਸੀਂ ਅੱਗੇ ਵੀ ਚੱਲ ਸਕਦੇ ਹਾਂ। ਪਰ ਨਾਲ ਲੈ ਕੇ ਕਿਉਂ ਨਾ ਚੱਲੀਏ? ਸਾਨੂੰ ਬਹੁਤ ਸਾਰੀਆਂ ਚੀਜ਼ਾਂ ਐਸੀਆਂ ਨੇ ਕਿ ਦੇਖੋ, ਅਸੀਂ ਮਰਦ ਦੀ ਗੱਲ ਕਰਦੇ ਹਾਂ ਤਾਂ ਮਰਦ ਨੂੰ ਕੁਝ ਇੱਕ ਗੁਣ ਦੇ ਕੇ ਪਰਮਾਤਮਾ ਨੇ ਅਲੱਗ ਤੌਰ ਤੇ ਨਿਵਾਜਿਆ ਹੈ, ਔਰਤ ਨੂੰ ਕੁਝ ਹੋਰ ਗੁਣ ਦੇ ਕੇ ਨਿਵਾਜਿਆ ਹੈ। ਜੋ ਕੰਮ ਮਰਦ ਕਰ ਸਕਦਾ ਹੈ, ਉਹ ਔਰਤ ਨਹੀਂ ਕਰ ਸਕਦੀ, ਤੇ ਜੋ ਕੰਮ ਔਰਤ ਕਰ ਸਕਦੀ ਹੈ, ਉਹ ਮਰਦ ਨਹੀਂ ਕਰ ਸਕਦਾ। ਕੀ ਇੱਕ ਮਰਦ ਬੱਚੇ ਨੂੰ ਜਨਮ ਦੇ ਸਕਦਾ ਹੈ? ਨਹੀਂ ਦੇ ਸਕਦਾ। ਇਸ ਲਈ ਆਪਣੀ ਬਰਾਬਰੀ ਅਸੀਂ ਆਖਿਰਕਾਰ ਜਿਹੜੀ ਹੈ ਕਿ ਕਿਉਂ ਮਰਦਾਂ ਦੇ ਨਾਲ ਕਰਨੀ? ਅਸੀਂ ਜਿਹੜੀ ਸਾਡੀ ਆਪਣੀ ਕਾਬਲੀਅਤ ਆ, ਜੋ ਸਾਨੂੰ ਉਸ ਪਰਮ ਪਿਤਾ ਨੇ ਜਿਹੜੀ ਬਖਸ਼ਿਸ਼ ਦਿੱਤੀ ਆ, ਉਹਦੇ ਤੋਂ ਅਸੀਂ ਬਾਖੂਬੀ ਜਾਣੂ ਹੋਈਏ। ਕਿੰਨੀਆਂ ਧੀਆਂ ਨੂੰ ਹੱਥ ਬਾਠ ਸਾਹਿਬ ਦੇ, ਕਿੰਨੀਆਂ ਧੀਆਂ ਦੇ ਹੱਥ ਵਿੱਚ ਜਿਹੜੀ ਬਾਠ ਸਾਹਿਬ ਨੇ ਕਲਮ ਫੜਾਈ ਹੈ। ਬਾਠ ਸਾਹਿਬ, ਮੈਂ ਬਹੁਤ ਸਾਰ ਜਦੋਂ ਤੁਸੀਂ ਪ੍ਰੋਗਰਾਮ ਪ੍ਰੈਸ ਕਲੱਬ ਚੰਡੀਗੜ੍ਹ ਦੇ ਵਿੱਚ ਜਿਹੜੀ ਹੈ ਪ੍ਰੈਸ ਕਾਨਫਰੰਸ ਹੋਈ ਸੀ, ਤਾਂ ਮੇਰਾ ਤੁਹਾਨੂੰ ਸਵਾਲ ਸੀ ਬਤੌਰ ਪੱਤਰਕਾਰ ਵੀ, ਕਿਉਂਕਿ ਜਦੋਂ ਵਿਚਰਦੇ ਆ ਤਾਂ ਬਹੁਤ ਸਾਰੀਆਂ ਚੀਜ਼ਾਂ ਜਿਹੜੀਆਂ ਤੁਹਾਡੇ ਕੋਲ ਹੁੰਦੀਆਂ ਨੇ। ਗੱਬੀ ਜੀ ਨੇ ਗੱਲ ਕਹੀ ਕਿ ਮੇਰੀ ਜਿਹੜੀ ਇਹ ਭਾਸ਼ਾ ਸਮਝ ਦੇ ਵਿੱਚ ਨਹੀਂ ਆਉਂਦੀ। ਉਹਦਾ ਕਾਰਨ, ਥੋੜ੍ਹਾ ਜਿਹਾ ਕਾਰਨ ਇਹ ਵੀ ਆ, ਪੇਂਡੂ ਜੀਵਨ ਵੀ ਹੰਢਾਇਆ, ਸ਼ਹਿਰੀ ਜੀਵਨ ਵੀ ਹੰਢਾਇਆ, ਤੇ ਇੱਕ ਸੁਪਨੇ ਦੇ ਵਾਂਗ ਸੀ ਚੰਡੀਗੜ੍ਹ ਦੇ ਵਿੱਚ ਆ ਕੇ ਕੰਮ ਕਰਨਾ, ਪਰ ਉਹ ਬਖਸ਼ਿਸ਼ ਸੀ ਕਿ ਇੱਥੇ ਆ ਕੇ ਜਿਹੜਾ ਹੈਗਾ ਕੰਮ ਕੀਤਾ। ਤੁਹਾਨੂੰ ਸਰ ਮੈਂ ਸਵਾਲ ਕੀਤਾ ਸੀ ਕਿ ਜਿੰਨੇ ਬੱਚਿਆਂ ਦੇ ਪੁਸਤਕਾਂ ਲਿਖੀਆਂ ਜਾ ਰਹੀਆਂ ਨੇ, ਅਣਗਿਣਤ ਪੁਸਤਕਾਂ ਤੁਸੀਂ ਲਿਖਵਾ ਰਹੇ ਹੋ, ਲੇਕਿਨ ਉਹਦੇ ਵਿੱਚ ਬੱਚਿਆਂ ਦਾ ਜਿਹੜਾ ਮਨੋਵਿਗਿਆਨ ਆ, ਉਹ ਕੀ ਕਹਿੰਦਾ ਹੈ? ਤੇ ਮੈਨੂੰ ਲੱਗਦਾ ਹੈਗਾ ਜਦੋਂ ਅਸੀਂ ਆਪਣੇ ਬੱਚਿਆਂ ਦੇ ਮਨੋਵਿਗਿਆਨ ਨੂੰ ਪੜ੍ਹ ਲਿਆ, ਜਦੋਂ ਤੁਸੀਂ ਅਣਗਿਣਤ ਕਿਤਾਬਾਂ ਜਿਹੜਾ ਲਿਖਣ ਦੇ ਲਈ ਬੱਚਿਆਂ ਨੂੰ ਪ੍ਰੇਰਿਤ ਕਰ ਲਿਆ, ਕਿਉਂਕਿ ਜਿਹੜਾ ਸਾਡੇ ਦੇਸ਼ ਦਾ ਭਵਿੱਖ ਤਾਂ ਸਾਡੇ ਨੌਜਵਾਨ ਨੇ, ਸਾਡੇ ਬੱਚੇ ਨੇ, ਉਹਨਾਂ ਨੇ ਆਪਾਂ ਤਾਂ ਦੇਖੋ ਜੀ ਕਹਿੰਦੇ ਨੇ ਕਿ ਜਿੰਨਾ ਬਿਰਖ ਵੱਡਾ ਹੁੰਦਾ ਜਾਂਦਾ ਏ, ਇੱਕ ਸਮਾਂ ਆਉਂਦਾ ਏ ਪਤਝੜ ਬਹਾਰ ਆਉਂਦੀ ਆ, ਉਹਨੇ ਝੜ ਜਾਣਾ ਹੁੰਦਾ ਏ। ਇੱਕ ਸਮਾਂ ਐਸਾ ਆਉਣਾ ਹੈ ਕਿ ਸਦਾ ਜਿਹੜੇ ਰੰਗ ਬਰੰਗੇ ਜਿਹੜੇ ਬ੍ਰਿਖ ਨਹੀਂ ਰਹਿੰਦੇ, ਸਦਾ ਉਹ ਬਹਾਰਾਂ ਨਹੀਂ ਰਹਿੰਦੀਆਂ। ਸਮਾਂ ਆਉਣਾ ਏ, ਸਭ ਨੇ ਝੜ ਜਾਣਾ ਏ, ਪਰ ਅਸੀਂ ਆਪਣੇ ਆਉਣ ਵਾਲੀ ਜਨਰੇਸ਼ਨ ਦੇ ਲਈ, ਅਸੀਂ ਆਪਣੇ ਆਉਣ ਵਾਲੇ ਨੌਜਵਾਨਾਂ ਦੇ ਭਵਿੱਖ ਲਈ ਕੀ ਕਰ ਰਹੇ ਹਾਂ? ਸੁੱਖੀ ਬਾਠ ਜੀ ਸਰ, ਮੈਨੂੰ ਲੱਗਦਾ ਬੱਚਿਆਂ ਦੇ ਹੱਥ ਦੇ ਵਿੱਚ ਜਦੋਂ ਅਸੀਂ ਕਲਮ ਫੜਾ ਦਿੱਤੀ ਨਾ, ਤਾਂ ਮੈਨੂੰ ਲੱਗਦਾ ਕਿ ਇਸ ਤੋਂ ਵੱਡਾ ਜਿਹੜਾ ਹੈਗਾ ਪੁੰਨ ਦਾ ਕੋਈ ਕੰਮ ਨਹੀਂ ਆ, ਇਸ ਤੋਂ ਵੱਡਾ ਮਹਾਨ ਕੋਈ ਹੋਰ ਕੰਮ ਨਹੀਂ ਆ। ਸ਼ਾਲਾ ਸਾਡੇ ਪੰਜਾਬ ਦੇ ਬੱਚੇ ਰੀਲਾਂ ਤੋਂ ਹਟ ਕੇ, ਸੋਸ਼ਲ ਮੀਡੀਆ ਤੋਂ ਹਟ ਕੇ ਕਿਤਾਬਾਂ ਨੂੰ ਪੜ੍ਹਨ, ਕਿਤਾਬਾਂ ਨੂੰ ਵਾਚਣ, ਉਹਨਾਂ ਦਾ ਸਰਵੇਖਣ ਕਰਨ, ਉਹਨਾਂ ਨੂੰ ਹੰਢਾਉਣ, ਕਿਉਂਕਿ ਜੇਕਰ ਇਹ ਸਾਰੀਆਂ ਚੀਜ਼ਾਂ ਹੋਣਗੀਆਂ ਤਾਂ ਮੈਨੂੰ ਲੱਗਦਾ ਬਾਖੂਬੀ ਆਉਣ ਵਾਲੇ ਸਮੇਂ ਦੇ ਵਿੱਚ ਜਿਹੜਾ ਹੈਗਾ, ਜਿਹੜਾ ਮੈਂ ਗੱਲ ਕਰਦੀ ਹਾਂ ਨਾ ਕਿ ਨਸ਼ਿਆਂ ਨੇ ਸਾਡੇ ਪੰਜਾਬ ਨੂੰ ਖਾ ਲਿਆ ਹੈ, ਤੇ ਜੇਕਰ ਸਾਡੇ ਬੱਚੇ ਕਿਤਾਬਾਂ ਦੇ ਲੜ ਲੱਗ ਗਏ ਤਾਂ ਫਿਰ ਮੈਨੂੰ ਲੱਗਦਾ ਹੈਗਾ ਨਸ਼ਿਆਂ ਤੋਂ ਕਿਤੇ ਨਾ ਕਿਤੇ ਜਿਹੜਾ ਹੈਗਾ ਉਹ ਦੂਰ ਹੋ ਜਾਣਗੇ ਤੇ ਸੋਹਣੇ ਜਿਹੇ ਦਿਨ ਆ ਜਾਣਗੇ। ਆਖਿਰ ਦੇ ਵਿੱਚ ਇੱਕ ਵਾਰ ਫਿਰ ਤੋਂ ਸਾਰੀ ਹੀ ਹਾਜ਼ਰੀਨ ਦਾ ਮੈਂ ਤਹਿ ਦਿਲੋਂ ਧੰਨਵਾਦ ਕਰਦੀ ਹਾਂ ਕਿ ਤੁਸੀਂ ਸਮਾਂ ਕੱਢਿਆ, ਕਿਉਂਕਿ ਵਾਰ-ਵਾਰ ਮੈਂ ਗੱਲ ਕਰਦੀ ਹਾਂ ਕਿ ਅੱਜ ਦੇ ਸਮੇਂ ਦੇ ਵਿੱਚ ਸਾਡੇ ਕੋਲ ਕਿਸੇ ਦੇ ਕੋਲ ਸਮਾਂ ਨਹੀਂ ਹੈ। ਮੇਰੀ ਭੈਣ ਆਰਦੀਪ ਰਮਨ ਬੈਠੀ ਹੈ, ਲੰਬੇ ਸਮੇਂ ਤੋਂ ਟਰਸਟ ਦੇ ਨਾਲ ਜਿਹੜੇ ਮਿਲ ਕੇ ਕੰਮ ਕਰ ਰਹੇ ਨੇ। ਜਿਵੇਂ ਮੈਂ ਗੱਲ ਕਰ ਰਹੀ ਸੀ ਕਿ ਔਰਤ ਔਰਤ ਦੀ ਦੁਸ਼ਮਣ ਦੀ ਜਦੋਂ ਅਸੀਂ ਗੱਲ ਕਰਦੇ ਹਾਂ, ਪਰ ਜਦੋਂ ਔਰਤ ਦੇ ਨਾਲ ਆ ਕੇ ਇੱਕ ਔਰਤ ਖੜ੍ਹ ਜਾਂਦੀ ਹੈ ਨਾ, ਕਿੰਨੀਆਂ ਔਰਤਾਂ ਮੇਰੇ ਨਾਲ ਤਾਂ ਖੜ੍ਹੀਆਂ ਨੇ। ਮੇਰੇ ਨਾਲ ਮੇਰੇ ਮਾਨ ਸਨਮਾਨ ਮੈਡਮ ਜਗਜੀਤ ਕੌਰ ਕਾਹਲੋਂ ਜੀ, ਮੇਰੀ ਭੈਣ ਸੁਖਵਿੰਦਰ, ਕੁਲਦੀਪ ਕੌਰ, ਬਲਜੀਤ ਕੌਰ ਗੁਰੂ ਨਾਨਕ ਸੇਵਾ ਦਲ ਤੋਂ ਨੇ, ਕਿਰਨਜੀਤ ਕੌਰ ਐਡਵੋਕੇਟ, ਜੱਜਿਸ ਕਈ ਜਿਹੜੇ ਸਾਡੇ NGO ਦੇ ਨਾਲ ਆ ਕੇ ਜੁੜੀਆਂ ਹੋਈਆਂ ਨੇ, ਦਿਸ਼ਾ NGO ਦੇ ਵਿੱਚ ਕੰਮ ਕਰ ਰਹੀਆਂ, ਨਾਲ ਹੀ ਵੈਬ ਚੈਨਲ ਨੂੰ ਬਾਖੂਬੀ ਸੰਭਾਲ ਰਹੀਆਂ, ਮੇਰੀਆਂ ਧੀਆਂ ਦੇ ਸਮਾਨ। ਮੈਂ ਗੱਲ ਕਰਾਂ ਉਮਾ, ਮਨਪ੍ਰੀਤ, ਸਾਰੀਆਂ ਬੱਚੀਆਂ ਇੱਥੇ ਬੈਠੀਆਂ ਹੋਈਆਂ ਨੇ। ਠੀਕ ਹੈ, ਔਰਤ ਔਰਤ ਦੀ ਦੁਸ਼ਮਣ ਹੁੰਦੀ ਹੈ, ਮੰਨਦੀ ਹਾਂ, ਸੱਚਾਈ ਹੈ, ਪਰ ਜਦੋਂ ਇੱਕ ਔਰਤ ਦੇ ਨਾਲ ਆ ਕੇ ਦੂਸਰੀ ਔਰਤ ਖੜ੍ਹ ਜਾਂਦੀ ਹੈ ਨਾ, ਤੇ ਮੈਮ, ਸੁੱਖੀ ਸਾਹਿਬ, ਰਾਣਾ ਜੀ, ਸਿੱਧੂ ਸਾਹਿਬ, ਗੋਸਲ ਸਾਹਿਬ, ਤਾਂ ਉਸ ਤੋਂ ਵੱਡੀ ਦੀਪਤੀ ਬਬੂਟਾ ਜੀ ਮੰਨਦੇ ਹੋ ਕਿ ਕੋਈ ਸ਼ਕਤੀ ਨਹੀਂ ਹੈ। ਫਿਰ ਜਿਹੜੀ ਉਹ ਪਾਵਰ ਆ ਕਿਤੇ ਦੁੱਗਣੀ ਤਿੱਗਣੀ ਹੋ ਜਾਂਦੀ ਹੈ, ਤੇ ਅਜਿਹੀ ਪਾਵਰ ਨੂੰ ਨਾਲ ਲੈ ਕੇ ਅਸੀਂ ਅੱਗੇ ਵਾਲੇ ਪਾਸੇ ਨੂੰ ਵਧੀਏ ਤੇ ਆਪਣੇ ਦੇਸ਼ ਨੂੰ, ਆਪਣੇ ਪੰਜਾਬ ਨੂੰ ਅਸੀਂ ਮੁੜ ਤੋਂ ਜਿਹੜੀ ਸੋਨੇ ਦੀ ਚਿੜੀ ਬਣਾਈਏ। ਬਹੁਤ ਬਹੁਤ ਧੰਨਵਾਦ ਜੀ, thank you ਜੀ।